ਨਾ ਕੋਈ ਨਾ।
ਇੱਥੇ ਇੱਕ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ। ਤਾਂ ਜਦੋਂ ਅਸੀਂ ਵੈਰੀਫਾਈ ਕੀਤਾ, ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਅ, ਮੈਡਮ ਮਨਪ੍ਰੀਤ ਕੌਰ ਸਬ ਇੰਸਪੈਕਟਰ ਨੇ ਬਿਆਨ ਦਰਜ ਕੀਤਾ। ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਹੈ, ਜਿਹੜੀ ਗੁੜੀਆ ਸੀ ਉਹ ਬਾਰਾਂ ਸਾਲ ਤੋਂ ਥੱਲੇ ਸੀਗੀ ਉਮਰ ਉਹਦੀ। ਉਹ ਆਪਦੇ ਫੁੱਫੜ ਕੋਲੇ ਕੈਰੇ ਪਿੰਡ ਤੇ ਛੁੱਟੀਆਂ ਆਈਆਂ ਹੋਈ ਛੁੱਟੀਆਂ 'ਚ ਆਈ ਹੋਈ ਸੀ। ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀਗਾ, ਉਹਦੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ, ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਅਹ, ਕੋਈ ਵੀ ਚੀਜ਼ ਦੀ ਇਨਸਰਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ। ਫਿਰ ਉਹ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁੰਨਸਾਨ ਡੂੰਘੀ ਜਿਹੀ ਜਗ੍ਹਾ ਤੇ ਲੈ ਗਿਆ, ਜਿੱਥੇ ਉੱਥੇ ਇੱਕ ਜ਼ਿਮੀਂਦਾਰ ਹੈ ਕਾਲਾ ਸਿੰਘ, ਜਿਹਨੂੰ ਉਹਦੇ ਬਾਰੇ ਪਤਾ ਲੱਗ ਗਿਆ ਸੀ। ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਇਤਲਾਹ ਦਿੱਤੀ, ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਚਾਰ ਸੱਤ ਪੱਚੀ ਅੰਡਰ ਸੈਕਸ਼ਨ ਪੈਂਹਠ ਦੋ ਬੀ ਐਨ ਐਸ ਤੇ ਛੇ ਪੋਕਸੋ, ਇਹਦੇ ਤਹਿਤ ਮਾਮਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈਗੀ ਅਰੈਸਟ ਪੈ ਚੁੱਕੀ ਹੈ ਜੀ। ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ। ਇਹਦਾ ਪਹਿਲਾਂ ਤੋਂ ਨਹੀਂ, ਫਿਲਹਾਲ ਕੋਈ ਇਸ ਇਸ ਅ, ਪਰਚੇ ਤੋਂ ਬਿਨਾਂ ਹੋਰ ਕੋਈ ਸਾਡੇ ਸਾਹਮਣੇ ਧਿਆਨ 'ਚ ਨਹੀਂ ਆਇਆ। ਇਹ ਪ੍ਰਵਾਸੀ ਨੇਗੇ, ਉਰੇ ਰਹਿੰਦੇ ਆ ਬਹੁਤ ਸਾਲ ਤੋਂ, ਜਿਵੇਂ ਆਪਾਂ ਕਹਿ ਲਈਏ ਵੀ ਉੱਨੀ ਸੌ ਨੱਬੇ ਵਗੈਰਾ ਤੋਂ ਰਹਿ ਰਹੇ ਨੇ ਉਰੇ। ਇਹਦਾ ਫੁੱਫੜ ਹੀ ਸੀਗਾ ਵੀ ਗੁੜੀਆ ਦਾ। ਹਾਂਜੀ, ਹਸਪੀਟਲ 'ਚ ਸਟੇਬਲ ਹੈ ਸਟਿਲ। ਬਾਕੀ ਉਹ ਗਾਇਨੇ ਡਾਕਟਰ ਦੱਸਦੇ ਹੁੰਦੇ ਆ, ਉਹ ਸਾਨੂੰ ਜਨਤਕ ਨਹੀਂ ਕਰ ਸਕਦੇ ਕੁਛ।